ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ? ਅੱਜ ਬਾਈ ਜੀ ਆਪਾਂ ਗੱਲ ਕਰ ਰਹੇ ਹਾਂ ਹੜ੍ਹ ਪੀੜਤਾਂ ਦੇ ਮੁੱਦੇ ਤੇ। ਮੇਰੀ ਬਾਈ ਜੀ ਸਰਕਾਰ ਨੂੰ ਅਪੀਲ ਆ, ਤੁਸੀਂ ਵੀ ਇਹ ਅਪੀਲ ਕਰਿਓ ਜਿਹੜੇ ਵੀ ਪਲੇਟਫਾਰਮ ਰਾਹੀਂ ਤੁਸੀਂ ਕਰ ਸਕਦੇ ਹੋ, ਵੀ ਜਿਸ ਦਾ ਖ਼ੇਤ ਉਸਦੀ ਰੇਤ, ਮਤਲਬ ਜਿਹਦੇ ਖ਼ੇਤ 'ਚ ਰੇਤਾ ਆਇਆ ਹੜ੍ਹ ਦੇ ਕਰਕੇ ਜਿਹੜਾ ਪਾਣੀ ਦੇ ਨਾਲ, ਉਸ ਕਿਸਾਨ ਨੂੰ ਉਹ ਰੇਤ ਵੇਚਣ ਦਾ ਅਧਿਕਾਰ ਹੋਵੇ, ਉਹਦੇ 'ਤੇ ਕੋਈ ਪਰਚਾ ਨਾ ਹੋਵੇ, ਉਹਦੇ 'ਤੇ ਕੋਈ ਕਾਨੂੰਨੀ ਕਾਰਵਾਈ ਨਾ ਹੋਵੇ। ਇਹ ਬਾਈ ਜੀ ਲੀਗਲ ਜਿਹੜੀ ਪਾਲਿਸੀ ਬਣਨੀ ਚਾਹੀਦੀ ਹੈ ਵੀ ਜਿਸ ਦਾ ਖ਼ੇਤ ਉਸਦੀ ਰੇਤ। ਫੇਰ ਜਾ ਕੇ ਬਾਈ ਜੀ ਜਿਹੜੇ ਕਿਸਾਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਜਿਹਦੀ ਬਾਈ ਜੀ ਸ਼ਬਦਾਂ ਦੇ ਵਿੱਚ ਆਪਾਂ ਬਿਆਨ ਨਹੀਂ ਕਰ ਸਕਦੇ। ਕਈ ਬਾਈ ਜੀ ਕਿਸਾਨਾਂ ਦਾ ਘੱਟੋ ਘੱਟ 50-50 ਸਾਲ ਪਿੱਛੇ ਚਲੇ ਗਏ। ਉਹ ਕਿਵੇਂ ਚਲੇ ਗਏ? ਕਿਉਂਕਿ ਬਾਈ ਜੀ ਉਹਨਾਂ ਦਾ ਘਰ ਆ ਜਿਹੜਾ ਸਾਰੇ ਦਾ ਸਾਰਾ ਘਰ ਵਹਿ ਗਿਆ। ਕਈਆਂ ਦੀ ਬਾਈ ਜੀ ਜ਼ਮੀਨ ਹੀ ਹੜ੍ਹ ਦੇ ਕਰਕੇ ਜਿਹੜੀ ਵਹਿ ਗਈ। ਹੁਣ ਬੋਰ ਉਹ ਖਤਮ ਹੋ ਗਏ, ਸਾਰਾ ਸਿਸਟਮ ਤਬਾਹ ਹੋ ਗਿਆ। ਇਸ ਕਰਕੇ ਜਿੰਨਾ ਕੁ ਬਾਈ ਜੀ ਸਹਾਰਾ ਲੱਗਦਾ ਜਿਸ ਦਾ ਖ਼ੇਤ ਉਸਦੇ ਰੇਤ ਦੇ ਹਿਸਾਬ ਦੇ ਨਾਲ ਵੀ ਜਿਹੜਾ ਉਹ ਰੇਤ ਵੇਚ ਕੇ ਕੁਛ ਨਾ ਕੁਛ ਉਹਨਾਂ ਨੂੰ ਜਿਹੜਾ ਹੌਸਲਾ ਮਿਲੂਗਾ, ਜਿਹੜੀ ਉਹਨਾਂ ਨੂੰ ਮਾਲੀ ਸਹਾਇਤਾ ਮਿਲੂਗੀ। ਇਹ ਬਾਈ ਜੀ ਸਾਰੇ ਇਹ ਇੱਕ ਲਹਿਰ ਬਣਾਈਏ ਤਾਂ ਜੋ ਸਰਕਾਰ ਆ ਜਿਹੜੀ ਇਹ ਪਾਲਿਸੀ ਬਣਾਵੇ ਤੇ ਜਿਹੜੇ ਹੜ੍ਹ ਪੀੜਤ ਕਿਸਾਨਾਂ ਦਾ ਨੁਕਸਾਨ ਹੋਇਆ, ਕੁਛ ਨਾ ਕੁਛ ਉਹਦੀ ਭਰਪਾਈ ਹੋਵੇ। ਜੇ ਵੀਡੀਓ ਬਾਈ ਜੀ ਚੰਗੀ ਲੱਗੇ ਤਾਂ ਇਹਨੂੰ ਸ਼ੇਅਰ ਕਰਿਓ, ਜੇ ਸਹਿਮਤ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।